ਨੂੰ ਕਿਹਾ ਹੁੰਦਾ ਸਭ ਨਾਲ ਸਾਰਾ ਕੁਝ ਹੀ ਘੱਟ ਕਰਿਆ ਹੁੰਦਾ।
ਲੈ
ਜਿਹਦੇ ਉੱਤੇ ਬੀਤਦੀ ਹੈ ਉਹੀ ਜਾਣਦਾ। ਜਗਤਾਰ ਸਰ ਨੂੰ ਪੁੱਛ ਕੇ ਦੇਖੋ ਇਹਦੇ ਫੇਸਬੁੱਕ ਨਾਲ ਕੀ ਬਣੀ ਸੀ।
ਸਹੀ ਗੱਲ ਹੈ, ਬਹੁਤ ਨੁਕਸਾਨ ਹੋਇਆ ਉਦੋਂ।
ਨਾ ਮੈਨੂੰ ਐਂ ਦੱਸੋ ਵੀ ਤੁਸੀਂ ਫੇਸਬੁੱਕ ਦੇ ਸਹਾਰੇ ਜਿੰਨੇ ਹੋ ਹੈ?
ਹੂੰ ਆਸ ਜੀ ਤਾਂ ਹੁੰਦੀ ਹੈ।
ਨਹੀਂ, ਇਹ ਇਹਦੇ ਤੋਂ ਆਸ ਕਾਦੀ?
ਇਹ ਤੋਂ ਹਾਂ ਸਹੀ ਗੱਲ ਆ, ਇਹ ਗੁੱਡ ਕੁਐਸਚਨ।
ਨਹੀਂ ਆਸ ਤਾਂ ਚਾਰ ਪੈਸੇ ਤਾਂ ਹੁਣ ਆਉਣੀ ਨੇਗੇ।
ਹਾਂ ਕਾਹਦੀ ਆ ਦੱਸ।
ਨਹੀਂ, ਜਦੋਂ ਆਪਣੀ ਚੀਜ਼ ਕੋਈ ਚੱਲ ਪਏ ਹੈ ਨਾ, ਫਿਰ ਆਪਾਂ ਨੂੰ ਆਸ ਹੁੰਦੀ ਹੋਈ ਹੈ ਵੀ ਜਦੋਂ ਆਪਾਂ ਆ ਵੀ ਪਾ ਦਈਏ, ਆ ਵੀ ਪਾ ਦਈਏ।
ਜਦੋਂ ਬੰਦਾ ਜੱਗ ਤੋਂ ਚਲੇ ਜਾਂਦਾ ਉਹਨੂੰ ਕਾਹਦੀ ਆਸ ਰਹਿੰਦੀ ਆ ਫਿਰ ਇਹ ਦੱਸੋ।
ਉਹ ਤਾਂ ਫਿਰ ਸਾਰੀਆਂ ਆਸਾਂ ਖਤਮ ਹੀ ਹੋ ਜਾਂਦੀਆਂ ਨੇ।
ਫੇਰ ਉਹੀ ਗੱਲ।
ਆ ਆ ਕਾਹਦੇ ਵਾਸਤੇ ਦਿੱਤੇ ਆ ਆਪਣੇ ਆਪ?
ਹਾਂ
ਆਹ ਹੱਥ, ਇਹ ਹੱਥਾਂ ਨਾਲ ਹੀ ਵਲੋਗ ਬਣਦਾ ਗਾ, ਐਡਿਟ ਕਰਦੇ ਆ, ਮਿਹਨਤ ਕਰਦੇ ਆ, ਉਹਦੇ ਉੱਤੇ ਪਾਉਂਦੇ ਆ, ਹੈ ਨਾ।
ਤੇ ਇਹੀ ਜਿਹੇ ਕੰਮ ਹੀ ਕਿਤੇ ਕਿਤੇ ਹੋਰ ਕੰਮ ਕਰਨ ਲੱਗ ਜੀਏ ਆਪਾਂ।
ਤੂੰ ਇਹ ਦੱਸ, ਜਦੋਂ ਆਪਾਂ ਭਾਂਡੇ ਨੂੰ ਮਾਂਜਦੇ ਆਂਗੇ ਸਭ ਤੋਂ ਪਹਿਲਾਂ ਭਾਂਡੇ ਨੂੰ ਵਿੱਚੋਂ ਕਿਉਂ ਮਾਂਜਿਆ ਜਾਂਦਾ?
ਹੋਰ ਦੱਸੋ ਕੀ?
ਤੁਹਾਨੂੰ ਪਤਾ ਵੀ ਮੈਂ YouTube ਦਾ ਕੰਮ ਪਰਮਾਨੈਂਟ ਲੈ ਕੇ ਨਹੀਂ ਚੱਲਦੀ।
ਹੂੰ
ਸਹੀ ਗੱਲ, ਗੁੱਡ, ਮੈਂ ਤੇਰੇ ਨਾਲ ਸਲੂਟ ਆ।
ਹੋਰ
ਚੱਲਦੀ ਨਹੀਂ ਮੈਂ, ਮੈਨੂੰ ਮੈਨੂੰ ਜਮਾਂ ਹੀ ਵਿਸ਼ਵਾਸ ਨਹੀਂ YouTube ਦਾ, ਕੋਈ ਭਰੋਸਾ ਹੀ ਨਹੀਂ ਕਿੱਦੇ ਬੰਦ ਹੋ ਜਾਏ ਯਾਰ।
ਹਾਂ ਇਸ ਉਹ
ਹੂੰ
ਬੰਦੇ ਨੂੰ ਫਿਰ ਵੀ ਆਪਦੀ ਕਮਾਈ ਕਰਨੀ ਪੈਣੀ ਆ ਹੱਥ ਦੀ, ਆਪ ਹੀ ਕਰਕੇ ਖਾਵਾਂਗੇ।
ਹਾਂ, ਇਹ ਠੀਕ ਹੈ, ਜ਼ਿੰਦਗੀ 'ਚ ਕੰਮ ਤਾਂ ਹਰ ਇੱਕ ਸਿੱਖਣਾ ਚਾਹੀਦਾ।
ਇਹ ਬਸ ਜੇ ਹੁਣ ਕੋਈ ਐਂ ਵੀ ਪੁੱਛੂਗਾ ਵੀ ਹਾਂ ਭਾਈ, ਜੇ
ਛੋਰਾ ਤੇ ਪੈ ਗਏ ਨਾਲੇ ਮੋਰ ਨਾਲੇ।
ਕਾਹਨੂੰ ਮੰਮੀ
ਆਹ ਕੀ ਹੋ ਗਿਆ?
ਜੇ ਕੋਈ ਐਂ ਵੀ ਕਹੂਗਾ ਵੀ ਮਨਪ੍ਰੀਤ ਫਿਰ YouTube ਤੇ ਕੰਮ ਕਾਹਤੋਂ ਕਰ ਰਹੀ ਹੈ, ਮੈਂ ਕੰਮ ਫਿਲਹਾਲ ਦੀ ਘੜੀ ਤਾਂ ਕਰ ਰਹੀ ਹਾਂ ਵੀ ਚਲੋ ਚੱਲ ਰਿਹਾ
ਅਰੇ ਬਸ
ਹੂੰ
ਵੀ ਆਪਾਂ ਜਦੋਂ ਆਪਾਂ ਨੂੰ ਸਾਰੇ ਕਹਿ ਰਹੇ ਆ ਸ਼ੂਟ ਕਰ ਕਰਾ ਦੇ ਕਰਾ ਦੇ, ਆਪਾਂ ਕਰਾ ਰਹੇ ਹਾਂ। ਪਰ ਜਦੋਂ ਅਗਲਿਆਂ ਨੂੰ ਨਾ ਇਨਕਮ ਆਈ ਤਾਂ ਫਿਰ ਮੰਨ ਲਓ ਆਪਣਾ ਵੀ ਕੰਮ ਠੱਪ ਆ, ਆਪਾਂ ਨੂੰ ਵੀ ਕੋਈ ਮਤਲਬ ਨਹੀਂ, ਕੰਮ ਤਾਂ ਆਪਾਂ ਨੂੰ ਹੋਰ ਨਾ ਹੋਰ ਕਰਨਾ ਹੀ ਪੈਣਾ।
ਠੱਪ ਕਰਨਾ ਪੈਣਾ।
ਨਾ ਇਸ
ਅੱਜ ਤੋਂ ਐ ਲਾ ਲਾ ਪੰਜ ਸਾਲ ਪਹਿਲਾਂ ਦੀ ਗੱਲ ਲਾ ਲਾ, ਉਦੋਂ
ਇਸ
ਚੱਲ ਇੰਨਾ ਮੰਨ ਕੇ, ਹਾਂ ਇੰਨਾ
ਉਦੋਂ ਕਿਹੜੇ ਚੈਨਲ ਸੀਗੇ?
ਹਾਂ
ਮੰਨ ਕੇ ਚੱਲ YouTube ਤੋਂ ਪਹਿਲਾਂ ਆਪਾਂ ਕਿਤੇ ਹੋਰ ਕੰਮ ਕਰਦੇ ਸੀ, ਉਦੋਂ ਆਪਾਂ ਖਾਂਦੇ ਨਹੀਂ ਸੀ, ਕਮਾਉਂਦੇ ਨਹੀਂ ਸੀ।
ਹਾਂ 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 ਉਦੋਂ ਕਿਹੜੇ ਚੈਨਲ ਸੀ? ਪੰਜ ਸਾਲ ਪਹਿਲਾਂ ਦੀ ਗੱਲ ਕਰੀਏ।
ਹਾਂ, ਉਦੋਂ ਤਾਂ ਫੋਨ ਵੀ ਨਹੀਂ ਸੀ, ਕਿਸੇ ਨੂੰ ਨੌਲੇਜ ਵੀ ਨਹੀਂ ਸੀ ਇਹਨਾਂ ਗੱਲਾਂ ਦੀ, ਹੈ ਨਾ, ਪਤਾ ਵੀ ਨਹੀਂ ਸੀਗਾ ਵੀ ਕੀ ਚੀਜ਼ ਹੈ ਇਹ।
ਹੂੰ ਉਹ ਉਦੋਂ ਤਾਂ ਸ਼ਾਰਟ ਮੂਵੀ ਬਾਰੇ ਪਤਾ ਤੈਨੂੰ ਇਹ ਪਤਾ ਗਾ ਸਭ ਤੋਂ ਪਹਿਲੀ ਜਿਹੜੀ ਸ਼ੂਟ ਤੇ ਹੋਇਆ ਸੀ।
ਇਸ ਤੋਂ ਬਾਅਦ ਫਿਰ ਉਹਨੇ ਫੈਮਿਲੀ ਚਾਰ ਸੌ ਵੀਹ ਚਲਾਈ।
ਹਾਂ ਫਿਰ ਫਿਰ ਉਹ ਚਲਾਈ, ਫਿਰ ਫੌਜੀ ਦੀ ਫੈਮਿਲੀ ਚੱਲੀ, ਫਿਰ ਕੁ ਫਿਰ ਕੁੱਦੇ ਆਈ ਚੱਲੀ।
ਹਾਂ, ਉਦੋਂ ਤਾਂ ਬਲੈਕ ਐਂਡ ਵਾਈਟ ਟੀਵੀ ਹੋਇਆ ਕਰਦੇ ਹੈ ਨਾ, ਬਲੈਕ ਐਂਡ ਵਾਈਟ। ਹੂੰ
ਕੁੱਦੇ ਓਏ ਤੇਰੀ ਬੇਬੇ ਘਰੇ ਆ ਨਾ, ਉਹਦਾ ਤਾਂ ਥੱਲਾ ਪਾਟਿਆ ਪਿਆ, ਉਹ ਬੜੀ ਚੱਲੀ ਸੀਗੀ ਨਾ।
ਅੱਛਾ
ਸੱਚੀ ਐ, ਹੱਸਣਾ ਨਹੀਂ, ਕੋਈ ਗਲਤ ਸ਼ਬਦ ਨਹੀਂ ਹੈਗਾ ਇਹ।
ਅੱਛਾ।
ਹਾਂ ਦੇਖੀਏ ਤਾਂ ਫੌਜੀ ਫੈਮਿਲੀ ਤੇ ਉਹ ਕੁੱਤੇ ਵਾਲੀ ਜਿਹ 'ਚ ਪਾਗਲ ਹੁੰਦਾ ਗੁਰਜੀਤ ਚਿੱਤਰਕਾਰ।
ਮੈਂ ਉਹ ਤਾਂ ਫਿਲਮਾਂ ਬਹੁਤ ਘੱਟ ਦੇਖਦੀ।
ਮਨਪ੍ਰੀਤ ਦੇ ਫੈਨ ਤਾਂ ਬਹੁਤ ਵੱਡੇ ਵੱਡੇ ਦੇਖਣੇ ਆ। ਅੱਜ ਮਨਪ੍ਰੀਤ ਤੋਂ ਇੱਕ ਹੋਰ ਗੱਲ ਸੁਣਨ ਨੂੰ ਮਿਲੀ। ਅੱਛਾ, ਆਹ ਫੈਨ ਕੋਲ ਹੀ ਬੈਠੇ ਸੀ। ਅੱਛਾ ਅੱਛਾ, Thank you, thank you.
ਫੈਨ ਫੈਨ ਆਈ ਫੈਨ। ਇਹਨਾਂ ਨੂੰ ਦੇਖ ਕੇ ਅਸੀਂ ਬਹੁਤ ਕੁਝ ਸਿੱਖ ਰਹੇ ਹਾਂ।
ਓ thank you ਮਨਪ੍ਰੀਤ ਨੇ ਕਹਿਣਾ ਸੀਗਾ, thank you ਮੈਂ ਕਹੀ ਜਾਂਦੀ ਆ, ਹੈ ਨਾ।
ਮੈਂ ਆਪੇ ਕਹਿ ਰਿਹਾ ਕੋਈ ਗੱਲ ਨਹੀਂ, ਇਹਨਾਂ ਤੋਂ ਸੌਣ ਲੱਗੇ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਵੀ ਲਾਈਫ ਨੂੰ ਕਿਵੇਂ ਜਿਉਣਾ।
ਹੂੰ ਨਾ, ਚੰਗੀ ਗੱਲ ਹੈ।
ਫੋਟੋ ਤੇ ਦੋ ਲੱਡੂ ਚਾਹ ਕੇ ਸਾਈਡ ਤੇ ਰੱਖ। ਮੈਂ ਕਸਮ ਮੈਂ ਚਾਹੇ ਇਹਨੂੰ ਗੁੱਸਾ ਲੱਗੇ
ਆਏ ਹਾਏ
ਆਏ ਓਏ ਓਏ ਯਾਰ, ਓਏ
ਕਸਮ ਲੱਗੇ, ਮੈਂ ਇਹ ਗੱਲ ਕਹਿਣਾ ਹੈਗਾ ਸੋਹ ਕਰਦਾ।
ਹਾਏ ਹਾਏ,
ਓਏ, ਕੁੱਲਰੀ ਇੰਨੀ ਮਾੜੀ ਨਹੀਂ ਹੈਗੀ ਓਏ ਜਿੰਨੀ ਕੰਜਰਾ ਤੈਂ ਬਣਾਤੀ ਓਏ।
ਨਹੀਂ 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 ਕਸਮ ਲੱਗੇ,
ਕੁੱਲਰੀਆ ਲੱਗਦਾ ਹੈ, ਤੇਰਾ ਭਾਈ ਹੋ ਕੇ ਲੱਗਦਾ ਹੈ, ਤੇਰਾ ਭਾਈ ਹੋ ਕੇ ਆ।
ਇਹ ਇਹ ਮੇਰੇ ਤੇ ਲੱਗਦਾ ਥੋੜਾ ਜਿਹਾ। ਹਾਂ ਹਾਂ, ਭਾਈ ਹੋ ਕੇ ਲੱਗਦਾ ਹੈ। ਹਾਏ,
ਕਰ ਲੈ ਭਾਈ ਦੀ ਸੇਵਾ, ਭਾਈ ਨੂੰ ਭਾਈ ਬਾ ਚਾਹ ਫੜਾਉਣੀ ਆ ਹਨਾ। ਹਾਂ,
ਸ਼ਰਮ ਕਰ ਕਿਹੜੀ ਮਾੜਾ ਮੋਟੀ ਜਹੀ, ਕਿਉਂ ਮੇਰੀ ਬੇਇੱਜ਼ਤੀ ਕਰਵਾਈ ਜਾਂਦਾ, ਕਿਉਂ ਬੇਇੱਜ਼ਤੀ ਕਰਵਾਈ
ਜਿਹੜਾ ਤੇਰੇ ਨਾਲ ਖੜਦਾ ਕਦੇ।
ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ।
ਜਾਂਦਾ? ਅੱਛਾ,
ਆ ਦੇਖ ਲੈ, ਆ ਕਰ ਲੈ ਭਾਈ ਨਾਲ ਗੱਲ।
ਸ਼ਰਮ ਤਾਂ ਕੀਲੇ ਤੇ ਲਾ ਕੇ ਧਰ ਕੇ ਆਉਣੀ ਪੈਂਦੀ ਹੈ।
ਆਏ ਮੋਬਾਈਲ ਨਾਲ ਮੋਬਾਈਲ ਟਕਰਾਉਂਦਾ ਫਿਰਦਾ।
ਆਹ ਕੀ ਕੁਛ ਹੋ ਗਿਆ?
ਕਾਹਨੂੰ
ਤੁਹਾਡੀ ਓਏ ਚਾਰੇ ਪਾਸੇ ਆਪਣੇ ਦਾ ਲਾਹਾ ਲੈ ਰਹੇ ਨੇ ਜੀ, ਲਾਹਾ
ਨਾ।
ਦੇਖਦਾ ਤੈਂ ਤਾਂ ਲਾਈਵ 'ਚ ਸੌ ਲੱਗਿਆ ਇਹ ਜੀ ਕਲੋਲ ਕਰਦੀ, ਮੇਰੀ ਹਾਸੀ
ਲਾਹਾ ਲਾਹਾ।
ਹਾਏ, ਲਾਈਵ ਕੀਤੀ ਹੋਈ ਹੈ।
ਆ ਗਈ।
ਕਹਿੰਦੇ
ਹੋਰ ਹੋਰ ਤੈਨੂੰ ਕੀ ਲੱਗ ਰਿਹਾ ਹੈਗਾ?
ਅੱਛਾ ਸਾਰਾ।
ਚਾਰੇ ਪਾਸੇ ਲਾਹਾ ਲਾਹਾ।
ਤੂੰ ਵੀ ਦਿਖਾ ਦੇ ਕੀ ਆ।
ਹਾਂ ਬਾਈ, ਬਾਈ ਬੁਲਾ ਲਾ ਮੈਨੂੰ ਤਾਂ ਕੋਈ ਚੱਕਰ ਨਹੀਂ, ਇਹ ਤਾਂ ਮੇਰੇ ਆਲੇ ਦਾਲੇ ਬੈਠੇ ਨੇ, ਮੈਂ ਨਹੀਂ ਕੁਛ ਕਹਿੰਦਾ ਇਹਨਾਂ ਨੂੰ, ਮੈਂ ਤਾਂ ਆ ਬੈਠਾ।
ਮਨਪ੍ਰੀਤ, ਅੱਜ ਤੂੰ ਕਾਹਤੋਂ ਨਹੀਂ ਬਲੌਗ ਬਣਾਇਆ? ਹਾਂ, ਚਲੋ ਚਲੋ, ਕੰਮ ਕਰੋ। ਹੈ ਮਨਪ੍ਰੀਤ,
ਆ ਜਾ,
ਚਲੋ ਚਲੋ, ਕੰਮ ਕਰੋਗੇ ਕੰਮ ਮੁੰਡੇ।
ਤੂੰ ਕਾਹਤੋਂ ਨਹੀਂ ਬਲੌਗ ਬਣਾਇਆ ਅੱਜ?
ਔਖਾ ਹੈ।
ਤੂੰ ਹੀ ਨਹੀਂ ਬਣਾਇਆ,
ਅੱਛਾ ਨਹੀਂ ਹੈ, ਠੀਕ ਹੈ ਬੇਟਾ,
ਅੱਜ ਕਾਹਤੋਂ ਨਹੀਂ ਬਣਾਇਆ?
ਤੂੰ ਹੀ ਨਹੀਂ ਬਣਾਇਆ।
ਬਣਾਉਣਾ ਸੀ ਅੜੀਏ।
ਠੀਕ ਹੈ ਪੁੱਤ।
ਆਓ ਬੈਠੀ ਇੱਕ।
ਲੈ ਬੜੇ ਚਾਹ ਪੀ ਲਾ।
ਹੈਲੋ, ਔਰ ਕੀ ਕਰੇ ਵਿਚਾਰੀ। ਨਹੀਂ, ਚੰਗੀ ਗੱਲ ਹੈ।
ਆਓ
ਹਮ।
ਇੱਕ ਆ ਦੇ ਲਾ, ਆ ਚੌੜਾ ਬਾਬਾ।
ਇਹ ਲਾਈਵ ਚਲਾ ਰੱਖੀ ਹੈ, ਲਾਈਵ ਚੱਲਦੀ ਹੈ।
ਮੇਰਾ ਲਾਈਵ ਚੱਲਦਾ। ਮਨਪ੍ਰੀਤ, ਕਾਫੀ ਟਾਈਮ ਬਾਅਦ ਇਕੱਠੇ ਹੋਏ ਪੁੱਤ, ਹਨਾ?
ਚਲੋ ਬਈ, ਕੱਢੋ ਸੀਨ।
ਤੇ ਦੋ ਤਿੰਨ ਅਹ ਆਪਣੇ ਜਿਹੜੇ ਸ਼ੂਟ ਕੈਂਸਲ ਹੋ ਗਏ, ਨਹੀਂ ਤਾਂ ਪਹਿਲਾਂ ਵੀ ਇਕੱਠੇ ਹੋਣਾ ਸੀ ਆਪਾਂ ਨੇ, ਹਨਾ? ਤੇ ਕਿਵੇਂ ਚੱਲ ਰਿਹਾ ਸਾਰਾ ਤਾਣਾ ਬਾਣਾ ਜ਼ਿੰਦਗੀ ਦਾ? ਗੁੱਡ ਹੈ। ਤੇਰੇ ਕੀ ਆਖੋਗੇ ਜਿਹੜਾ ਪੰਜਾਬ ਦਾ ਮਾਹੌਲ ਹੋ- ਹੁਣ ਇੰਨਾ ਕੁ ਹੋ ਕੇ ਹਟਿਆ ਉਹਦੇ ਬਾਰੇ?
ਸ਼ਾਂਤ ਹੋ ਗਿਆ।
ਪੂਰਾ ਸ਼ਾਂਤ ਹੋ ਗਿਆ ਨਾ?
ਆਪਣਾ ਤਾਂ ਵਾਹਿਗੁਰੂ ਤੇ ਭਰੋਸਾ ਸੀ।
ਹਾਂ,
ਮੈਂ ਤਾਂ ਹਊਆ ਬਣਾਇਆ ਹੀ ਨਹੀਂ ਲੜਾਈ ਨੂੰ।
Okay okay.
ਮੇਰੀ ਮਾਈਂਡ 'ਚ ਉਦੋਂ ਸਿਰਫ ਇੱਕ ਹੀ ਗੱਲ ਚੱਲ ਰਹੀ ਸੀ ਵੀ ਜੇ ਪਾਕਿਸਤਾਨ ਤੇ ਇੰਡੀਆ ਵਾਲੇ ਲੜਨ ਵਾਲੇ ਤਾਂ ਆਪਣੇ ਪੰਜਾਬੀ ਹੀ ਨੇ, ਪਾਕਿਸਤਾਨ ਦੇ ਵੀ ਲੜਨ ਵਾਲੇ ਪੰਜਾਬੀ ਹੀ ਨੇ।
ਹੂੰ ਹੂੰ ਹੂੰ। ਹਾਂ ਬਿਲਕੁਲ, ਹਾਂ ਬਿਲਕੁਲ।
ਤੇ ਮੈਂ ਕਿਹਾ ਵੀ ਜੇ ਉਹ ਹਥਿਆਰ ਸੱਟ ਦੇਣ ਬਾਰਡਰਾਂ ਤੇ ਵੀ ਆਹ ਪਈਆਂ ਸਾਡੀਆਂ ਬੰਦੂਕਾਂ, ਅਸੀਂ ਤਾਂ ਜੰਗ ਕਰਦੇ ਆ, ਵੀ ਫੇਰ ਕੌਣ ਲੜੂਗਾ?
ਹੂੰ ਹੂੰ।
ਫਿਰ ਮੋਦੀ ਆਪ ਜਾ ਕੇ ਲੜੂਗਾ? ਹੈ
ਨਾਲੇ ਇੱਕ ਗੱਲ ਹੋਰ ਆ ਵੀ ਤੁਹਾਡੇ ਫਿਰੋਜ਼ਪੁਰ ਤਾਂ ਬਹੁਤ ਬਾਰਡਰ ਦੇ ਨੇੜੇ ਹੈ ਨਾ?
ਸਾਡੇ ਤੋਂ ਫਿਰੋਜ਼ਪੁਰ ਬਹੁਤ ਦੂਰ ਆ।
ਅੱਛਾ, ਤੁਸੀਂ ਬਾਰਡਰ ਇਲਾਕਾ ਨਹੀਂ ਹੈਗਾ ਤੁਹਾਡਾ? ਮੈਨੂੰ ਐਸੇ ਕਿਤੇ ਤੁਹਾਡਾ ਬਾਰਡਰ ਇਲਾਕਾ ਹੈਗਾ।
ਨਾ, ਸਾਨੂੰ ਫਰੀਦਕੋਟ ਜ਼ਿਲ੍ਹਾ ਪੈਂਦਾ।
ਅੱਛਾ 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 ਅੱਛਾ। ਪਰ ਫਿਰ ਵੀ ਉਹਨਾਂ ਨੇ ਦੂਰ ਦੂਰ ਤੱਕ ਦੇ ਜਿਹੜੀਆਂ ਮਝੈਲਾਂ ਹੀ ਡਿੱਗੀਆਂ, ਡਿੱਗੀਆਂ ਤਾਂ ਹੈਗੀਆਂ ਨਾ? ਡਿੱਗੀਆਂ ਸੱਚੀ ਡਿੱਗੀਆਂ ਕੋਈ ਕਹੀਆਂ ਨੇ
ਕਹਿੰਦੇ ਨੇ ਕਿ ਸੁਣਨ ਨੂੰ ਆਏਗਾ।
ਖੇਤਾਂ 'ਚ ਕਾਹਤੋਂ ਡਿੱਗੀਆਂ ਨੇ, ਘਰਾਂ ਤੇ ਕਿਉਂ ਨਹੀਂ ਡਿੱਗੀਆਂ?
ਵੀ ਇਹਦੇ ਵਿੱਚ ਕੋਈ ਰਾਹ ਸੀਗਾ?
ਨੁਕਸਾਨ ਕਿਸੇ ਦਾ ਹੋਇਆ ਨਹੀਂ।
ਰਾਜ ਸੀ ਇਹ ਰਾਜ।
ਸਹੀ।
ਬਹੁਤ ਚੀਜ਼ਾਂ ਸੋਚਣ ਵਾਲੀਆਂ ਨੇ, ਬਹੁਤ।
ਪਰ ਆ ਇਹ ਗੱਲ ਆ ਵੀ ਜਿਹੜੀ ਰਾਜਨੀਤੀ ਹੈ ਨਾ ਮਨਪ੍ਰੀਤ, ਉਹਨੂੰ ਅਸੀਂ ਸਮਝ ਨਹੀਂ ਸਕਦੇ ਪੁੱਤ। ਬਹੁਤ ਵੱਡੀ ਗੱਲ ਆ ਨਾ। ਖਬਰ ਇਹਨਾਂ ਹੁਣ ਕੀ ਪਾਪੜ ਵੇਲਣੇ ਨੇਗੇ ਜਿਹੜੇ, ਹਨਾ? ਮਤਲਬ ਕਿ ਹੁਣ ਅੱਗੇ ਵੋਟਾਂ ਵੋਟਾਂ ਵੀ ਆ ਰਹੀਆਂ ਨੇ ਉਧਰ ਯੂਪੀ ਦੀਆਂ ਕਿ ਕਿ- ਕਿਹੜੀ ਦੀਆਂ, ਯੂਪੀ ਦੀਆਂ ਪਤਾ ਨਹੀਂ ਕਿੰਨੇ ਹਨਾ ਵੋਟਾਂ ਆ ਰਹੀਆਂ ਨੇ ਹੁਣ, ਉਹਦੇ ਕਰਕੇ ਵੀ ਹੋ ਸਕਦਾ ਹੈ।
ਪਤਾ ਹੀ ਨਹੀਂ।
ਬਹੁਤ ਗੱਲਾਂ ਨੇਗੀਆਂ, ਇੱਕ ਗੱਲ ਨਹੀਂ ਹੈਗੀ।
ਪ੍ਰੀਤਾ ਦੇ ਵਲੌਗ 'ਚ ਕੁਝ ਬੋਲ ਵੀ ਲੈ, ਆਏ ਕੈਮਰਾ ਲਾਈ ਬੈਠੀ ਆ।
ਨਹੀਂ, ਮੈਂ ਤੇਰੀਆਂ ਗੱਲਾਂ ਸੁਣੀ ਜਾਂਦੀ ਆ।
ਮੇਰੀਆਂ ਗੱਲਾਂ ਸੁਣ ਕੇ ਕੀ ਕਰੇਗੀ ਬੌੜੀ?
ਲੈ, ਕਿਉਂ, ਕੀ ਗੱਲ? ਬਹੁਤ ਘੈਂਟ ਘੈਂਟ ਗੱਲਾਂ ਸੁਣਾਉਂਦੇ ਹੋ ਤੁਸੀਂ, ਹੈਨਾ?
ਹਮ, ਹਮ।
ਛੋਟੀ ਉਮਰ 'ਚ ਸਮਝਦਾਰੀ ਵਾਲੀ ਗੱਲਾਂ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈਗਾ। ਜਿਵੇਂ ਕੇਡੀ ਸਰ ਨੇ ਕਿਹਾ, ਤੁਹਾਡੇ ਨਾਲੋਂ ਵੱਡੇ ਨੇ ਕੇਡੀ।
ਮੇਰੀ ਪੋਡਕਾਸਟ ਸੁਣੀ ਸੀ ਤੁਸੀਂ?
ਹੂੰ, ਉਹਨਾਂ ਦੇ ਆਰ ਡੀ ਐਚ ਵਾਲਿਆਂ ਦੇ ਹੈ ਨਾ?
ਰਵੀਦੀਪ ਦੇ, ਹਾਂ।
ਹੂੰ, ਸੁਣੀ ਸੀ ਮੈਂ। ਹਰ ਇੱਕ ਦੀ ਕੀਤੀ ਆ। ਮੈਨੂੰ ਵੀ ਕਹਿੰਦੇ ਸੀਗੇ ਮੋਹਨਾ ਹੀ ਬਈ।
ਕਰ ਲੈ ਤੂੰ, ਐਡੀ ਫੇਮਸ ਐਕਟਰ ਨਹੀਂ, ਹੱਦ ਹੋ ਗਈ ਤੇਰੇ ਕਣੀਆਂ।
ਰਵੀ ਕਹਿੰਦਾ ਸੀਗਾ ਮੈਨੂੰ। ਹੈਂ? ਨਹੀਂ, ਰਵੀ ਨੇ ਮੈਨੂੰ ਵੀ ਕਿਹਾ ਸੀਗਾ, ਮੈਂ ਕਿਹਾ ਨਹੀਂ।
ਫਿਰ ਕਰ ਲੈ ਫਿਰ, ਤੈਨੂੰ ਕਿਉਂ ਦਿੱਕਤ ਹੈ?
ਨਾਲੇ ਇਨਫੈਕਟ ਉੱਤੇ ਟਾਈਮ ਹੀ ਨਹੀਂ ਲੱਗਿਆ ਹੈਗਾ।
ਉਹ ਚੱਕ ਦੇ ਫੱਟੇ ਤੂੰ।
ਕਹਿੰਦੇ ਸ਼ਾਮ ਨੂੰ ਆਪਾਂ ਉਹ ਕਰਾਂਗੇ, ਫਿਲਮ ਹੀ ਸਾਰੇ ਦਿਨ ਚ ਸ਼ੂਟ ਹੋਈ ਤੇ ਫਿਰ ਸ਼ਾਮ ਨੂੰ ਟਾਈਮ ਨਹੀਂ ਲੱਗਿਆ। ਫਿਰ ਮੈਨੂੰ ਐ ਹੋ ਜਾਂਦਾ ਵੀ ਛੇਤੀ ਘਰ ਨੂੰ ਜਾ, ਬੱਸ ਨਿਕਲ ਜਾਂਦੀ ਹੈ, ਫਿਰ ਟਾਈਮ ਅਗਲੀ ਬੱਸ ਨੂੰ ਘੰਟਾ ਵੇਟ ਕਰਨਾ ਪੈਂਦਾ।
ਹਾਂਜੀ, ਅੱਜ ਅਸੀਂ ਲੱਗੇ ਸੀਗੇ ਪਿੰਡਾਂ ਦੇ
ਬਾਹਰ ਆਪਣਾ ਵੇਟ ਕਰਦੇ ਹੋਣੇ ਹਨਾ। ਚੱਲ ਬੋਲ ਬੋਲ।
ਫਿਲਮ ਤੋਂ ਸ਼ੂਟ ਤਾਂ ਨਹੀਂ ਹੈਗਾ।
ਹੂੰ, ਕਹਿੰਦੇ ਤਾਂ ਹੈ ਹੀ ਸੀ।
ਅਸੀਂ ਜੂ ਡਿਜ਼ਾਇਰ ਤੇ ਸ਼ੂਟ ਕਰਨ ਲੱਗੇ ਸੀਗੇ ਤੇ ਬਸ ਹੁਣ ਪ੍ਰਸ਼ਾਦਾ ਪਾਣੀ ਛਕ ਲਿਆ ਜੀ ਤੇ ਹੁਣ ਕਰਦੇ ਹਾਂ ਕੰਮ ਅੱਗੇ। ਚਲੋ ਜੀ, ਸਾਰੇ ਜਿਉਂਦੇ ਵਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ ਜੀ। ਬਾਬਾ ਨਾਨਕ ਸਭ ਨੂੰ ਤੰਦਰੁਸਤੀਆਂ ਬਖਸ਼ੇ ਨਾ, ਖੁਸ਼ ਰਹੋ ਜੀ ਤੇ ਅਸੀਂ ਪੇਜ ਨਾਲ ਬਣੇ ਰਹੋ ਜੀ। ਫਿਲਮ ਫਿਲਮਾਂ ਸ਼ੇਅਰ ਕਰ ਦਿਆ ਕਰੋ ਸਾਰੇ ਤੁਸੀਂ, ਹੈ ਨਾ। ਤੁਹਾਡੇ ਲਈ ਦੇਖੋ ਕਿੰਨੀ ਮਿਹਨਤ ਕਰਦੇ ਅਸੀਂ ਤੇ ਰੋਜ਼ ਮੈਂ ਸਵੇਰੇ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਪਾ ਦਿੰਦਾ ਹੁੰਦਾ ਨਾ। ਇੱਕ ਬਾਪੂ ਜੀ ਬਾਪੂ ਦਾ ਵਿਆਹ ਸੀਰੀਜ਼ ਚੱਲ ਰਹੀ ਆਪਣੇ ਚੈਨਲ ਤੇ, ਤੇ ਆਪਾਂ ਇਹ 'ਤੇ ਪਾਉਂਦੇ ਹੁੰਦੇ, ਤੁਸੀਂ ਦੇਖਿਆ ਕਰੋ ਸਾਰੇ। ਠੀਕ ਹੈ ਜੀ, ਓਕੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਪੂਰਾ ਵੀ ਮੈਂਸ਼ਨ ਹੋਈ ਜਾਂਦੀ ਹੈ ਤਾਂ ਆ ਬਲੌਗ ਦੇ ਵਿੱਚ ਵੀ ਮੈਂਸ਼ਨ ਹੋਈ ਜਾਂਦੀ ਹੈ।
ਅੱਛਾ, ਉਹ ਖਰਾਬ ਆ ਗਈ, ਇਹ ਤਾਂ ਬਹੁਤ ਖਰਾਬ ਹੈ।
ਹੋਰ। ਹੂੰ, ਚੰਗੀ ਗੱਲ ਹੈ।
ਮਾਂ ਦੀ ਧੀ ਦੇ ਸਾਰਾ।
ਚੰਗੀ ਗੱਲ ਹੈ, ਮਾੜੀ ਗੱਲ ਨਹੀਂ ਹੈਗੀ। ਚਲੋ ਹੁਣ ਆਪਾਂ ਚੱਲਦੇ ਹਾਂ ਬਾਹਰੇ।
ਬਾਹਰਲੇ ਕੋਲੇ ਲੈ ਕੇ ਜਾ ਤੂੰ ਆਈ ਆ ਤਾਂ।